ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਾਗੀ ਸੁਖਦੀਪ ਤੇ ਮੈਂ ਨਾ ਬਈ ਰਮਦਾਸ, ਡੇਰਾ ਬਾਬਾ ਨਾਨਕ ਤੇ ਅਜਨਾਲਾ ਇਹਦੇ ਉਸ ਖੇਤਰਾਂ ਦੇ ਵਿੱਚ ਆ ਤੇ ਜਿੱਥੇ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੋਇਆ ਸੀ। ਤੇ ਮੈਂ ਤੁਹਾਡੇ ਤੱਕ ਉਹ ਗੱਲਾਂ ਪਹੁੰਚਾਉਣੀਆਂ, ਮਤਲਬ ਵੀ ਹੁਣ ਕੀ ਹਾਲਾਤ ਨੇ ਪਾਣੀ ਉਤਰਨ ਤੋਂ ਬਾਅਦ। ਤੇ ਇੱਥੇ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਇਹ ਉਹ ਏਰੀਆ ਹੈ ਜਿੱਥੇ ਮੈਂ ਆਪਦੇ ਹੱਥੀਂ ਸੇਵਾ ਕਰਦਾ ਰਿਹਾ ਤੇ ਇਹਨਾਂ ਇਲਾਕਿਆਂ ਦੇ ਵਿੱਚ ਮੈਂ ਘਰਾਂ ਦੇ ਵਿੱਚ ਲੋਕਾਂ ਦੇ ਵਿੱਚ ਜਾ ਕੇ ਮਿਲਿਆ, ਉਹਨਾਂ ਨੇ ਮੈਨੂੰ ਕੀ ਦੱਸਿਆ ਤੇ ਹੁਣ ਦੇ ਪ੍ਰੋਬਲਮ ਕੀ ਨੇ, ਉਹਨਾਂ ਨੂੰ ਕੀ ਕੀ ਦੀ ਜ਼ਰੂਰਤ, ਉਹ ਸਾਰੀਆਂ ਗੱਲਾਂ ਕਰਾਂਗੇ। ਤੇ ਇਸ ਇਲਾਕੇ ਦੇ ਵਿੱਚ ਨਾ 8-8 ਫੁੱਟ 10-10 ਫੁੱਟ ਪਾਣੀ ਮੈਂ ਆਪਦੇ ਅੱਖੀਂ ਵੇਖਿਆ ਤੇ ਹੁਣ ਪਾਣੀ ਲਹਿ ਗਿਆ ਤੇ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਫਸਲਾਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ ਤੇ ਇੱਥੇ ਹਨਾ ਬਰਬਾਦੀ ਹੋ ਗਈ ਫਸਲਾਂ ਦੀ। ਤੇ ਪਾਣੀ ਲਹਿਣ ਤੋਂ ਬਾਅਦ ਸਭ ਤੋਂ ਪਹਿਲਾਂ ਇੱਥੇ ਬਈ ਸਮੈਲ ਬਹੁਤ ਜ਼ਿਆਦਾ ਮਾਰ ਰਹੀ ਹੈ, ਇੱਥੇ ਜਿੱਥੇ ਮੈਂ ਖੜਾ ਮੁਸ਼ਕ ਬਹੁਤ ਜ਼ਿਆਦਾ ਮਾਰ ਰਿਹਾ। ਤੇ ਇੱਥੇ ਮੇਰੇ ਲਾਗੇ ਉਹ ਰੋਡ ਜਾਂਦਾ ਆ ਤੇ ਰੋਡ ਤੇ ਜਿੰਨੇ ਵੀ ਸਕੂਟਰ ਵਾਲੇ ਮੋਟਰਸਾਈਕਲ ਵਾਲੇ ਲੰਘਦੇ ਆ, ਉਹ ਸਾਰੇ ਨਾ ਮੂੰਹ ਇਦਾਂ ਢੱਕ ਕੇ ਲੰਘਦੇ ਆ ਵੀ ਇੰਨੀ ਜ਼ਿਆਦਾ ਸਮੈਲ ਮਾਰਦੀ ਆ ਉੱਥੇ। ਤੇ ਉਹ ਤੋਂ ਬਾਅਦ ਜਦੋਂ ਮੈਂ ਇੱਥੇ ਲੋਕਾਂ ਨਾਲ ਗੱਲਾਂ ਕੀਤੀਆਂ ਤੇ ਉਹ ਕਹਿੰਦੇ ਵੀ ਇੱਥੇ ਨਾ ਸਮੈਲ ਦੇ ਨਾਲ ਨਾ ਸਾਨੂੰ ਅਲਰਜੀ ਟਾਈਪ, ਸਾਡੇ ਪਿੰਡੇ ਦੇ ਧੱਫੜ ਜੇ ਪੈਣ ਲੱਗ ਗਏ, ਖਾਜ ਹੋਣ ਲੱਗ ਗਈ ਆ ਹਨਾ, ਤੇ ਪਸ਼ੂਆਂ ਨੂੰ ਮੂੰਹ ਖੁਰ ਦਾ ਰੋਗ ਹੋਣ ਲੱਗ ਗਿਆ। ਈਵਨ ਕਿ ਮੈਂ ਸੱਪ ਦੇਖੇ ਇੱਥੇ, ਮੈਨੂੰ 3-4 ਸੱਪ ਟੱਕਰੇ, ਮੈਂ ਇੱਥੇ ਇੱਕ ਦੀ ਵੀਡੀਓ ਵੀ ਬਣਾਈ, ਮੈਂ ਸ਼ਾਇਦ ਵਿੱਚ ਐਡਿਟ ਕਰਾਂਗਾ। ਤੇ ਕਈ ਤਾਂ ਮੈਂ ਮਰੇ ਹੋਏ ਵੇਖੇ ਤੇ ਕਈ ਇੱਥੇ ਜਿਉਂਦੇ ਫਿਰਦੇ, ਕਿਉਂਕਿ ਪਾਣੀ ਦੇ ਲਹਿਣ ਨਾਲ ਇਹ ਵਹਿ ਕੇ ਕਿਤੇ ਤੋਂ ਕਿਤੇ ਚਲੇ ਗਏ। ਤੇ ਇੱਥੇ ਮੈਂ ਬਹੁਤ ਹਨਾ, ਇੱਥੇ ਦੇ ਪਿੱਛੇ ਖਬਰ ਵੀ ਆਈ ਸੀ ਕਿ ਇੱਕ ਮੁੰਡੇ ਦੀ ਸੱਪ ਲੜਨ ਨਾਲ ਮੌਤ ਵੀ ਹੋ ਗਈ ਇੱਥੇ ਲੋਕਲ ਹੀ। ਸੋ ਉਸ ਤੋਂ ਬਾਅਦ ਬਈ ਜਦੋਂ ਮੈਂ ਪਿੰਡਾਂ ਦੇ ਵਿੱਚ ਗਿਆ, ਮੈਨੂੰ ਦੋ ਤਰ੍ਹਾਂ ਦੇ ਲੋਕ ਮਿਲੇ। ਇੱਕ ਤੇ ਬੜੇ ਇਮਾਨਦਾਰ ਸੱਚੇ ਸੁੱਚੇ, ਜਿਨ੍ਹਾਂ ਨੇ ਸਾਰਾ ਕੁਝ ਸੱਚ ਦੱਸਿਆ ਹਨਾ, ਦੋ ਤਰ੍ਹਾਂ ਦੇ ਹੀ ਹੁੰਦੇ ਆ ਤੇ ਆਪਾਂ ਉਹਨਾਂ ਦੀ ਉਹ ਗੱਲ ਕਰਦੇ ਆ। ਬਈ ਮੈਨੂੰ ਇੱਥੇ ਕਹਿੰਦੇ ਵੀ ਸਾਡੇ ਕੋਲੇ ਨਾ ਅਚਾਰ ਤੇ ਰਾਸ਼ਨ ਇੰਨਾ ਕੁ ਜ਼ਿਆਦਾ ਆ ਗਿਆ, ਕਹਿੰਦੇ ਹਨਾ ਵੀ ਇੱਕ ਬੰਦੇ ਨੇ ਤਾਂ ਮੈਨੂੰ ਇਹ ਵੀ ਕਿਹਾ, ਕਹਿੰਦਾ ਵੀ ਭਰਾਵਾ ਮੇਰੇ ਕੁੜੀ ਦਾ ਅੱਗੇ ਵਿਆਹ ਆ ਹਨਾ, ਤੇ ਜੇ ਮੇਰੇ ਅੱਜ ਵਿਆਹ ਹੁੰਦਾ ਤੇ ਮੇਰੇ ਕੋਲ ਇੰਨਾ ਰਾਸ਼ਨ ਹੈਗਾ, ਕਹਿੰਦਾ ਮੈਂ ਪੂਰੇ ਪਿੰਡ ਦਾ ਭੁਗਤਾ ਸਕਦਾ, ਇੱਕ ਪਿੰਡ ਨੂੰ ਮਤਲਬ 1000 1500 ਵੋਟ ਵਾਲੇ ਪਿੰਡ ਨੂੰ, ਕਹਿੰਦਾ ਮੈਂ ਇੰਨਾ ਰਾਸ਼ਨ ਮੇਰੇ ਕੋਲ ਆ ਗਿਆ ਵੀ ਜੇ ਮੈਂ ਆਪਦੇ ਪਰਿਵਾਰ ਲਈ ਖਾਣਾ ਹੋਵੇ ਤਾਂ ਮੇਰੇ ਕੋਲ ਘੱਟੋ ਘੱਟ 8 ਤੋਂ 10 ਮਹੀਨੇ ਮੇਰੇ ਤੋਂ ਰਾਸ਼ਨ ਨਹੀਂ ਮੁੱਕਦਾ। ਉਹਨੇ ਇਹ ਗੱਲ ਮੈਨੂੰ ਕਹੀ, ਜੇ ਮੈਂ ਖੁੱਲ੍ਹਾ ਖਾਵਾਂ, ਇੰਨਾ ਰਾਸ਼ਨ ਆ ਗਿਆ। ਕਹਿੰਦਾ ਸਾਨੂੰ ਰਾਸ਼ਨ ਦੀ, ਅਚਾਰ ਦੀ, ਤੂੜੀ ਦੀ ਜ਼ਰੂਰਤ ਘੱਟ ਆ ਤੇ ਜ਼ਰੂਰਤ ਇਸ ਸਮੇਂ ਆ ਬਾਈ ਬੀਜ ਦੀ ਜ਼ਰੂਰਤ ਜਿਹੜੀ ਆ ਉਹ ਵੱਧ ਮੰਨਦੇ ਆ ਉਹ। ਹਾਲਾਂਕਿ ਅਚਾਰ ਦੀ ਵੀ ਮੈਂ ਜਦੋਂ ਮੈਂ ਦੂਜੇ ਪਾਸੇ ਉਹ ਨੇਪਾਲ ਉੱਧਰ ਪਿੰਡ ਦਾ ਨਾਂ ਇੱਕ, ਉੱਧਰ ਮੈਂ ਗਿਆ ਸੀ, ਉੱਥੇ ਮੈਨੂੰ ਉਹਨਾਂ ਨੇ ਕਿਹਾ ਵੀ ਸਾਨੂੰ ਅਚਾਰ ਦੀ ਜ਼ਰੂਰਤ ਹੈਗੀ ਆ, ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਜ਼ਿਆਦਾ ਹੋਇਆ ਵਾ, ਕਿਉਂਕਿ ਜਿਹੜਾ ਚਾਰਾ ਆ ਉਹ 'ਚੋਂ ਪਾਣੀ ਉਤਰ ਗਿਆ, ਪਰ ਚਾਰਾ ਪਾਣੀ ਖੜਨ ਕਰਕੇ ਬਿਲਕੁਲ ਗਲ ਗਿਆ ਆ ਤੇ ਉਹ ਕੰਮ ਦਾ ਨਹੀਂ ਰਹਿ ਗਿਆ। ਤੇ ਉਹਨਾਂ ਦੀ ਜਿਹੜੀ ਪੈਲੀ ਆ ਨਾ ਉਹ ਹਲੇ ਮਤਲਬ ਜੇ ਹੁਣ ਤੋਂ 20 ਦਿਨ ਬਾਅਦ ਵਾਹੁਣ ਯੋਗ ਹੋਏਗੀ, ਉਦੋਂ ਬਾਅਦ ਬਰਸੀਨ ਵਗੈਰਾ ਬੀਜਿਆ ਜਾਵੇਗਾ ਤੇ ਉਹਨੇ ਕਦੋਂ ਜਨਵਰੀ ਫਰਵਰੀ ਦੇ ਵਿੱਚ ਜਾ ਕੇ ਹੋਣਾ ਆ ਹਨਾ, ਜਨਵਰੀ ਤੱਕ, ਦਸੰਬਰ ਜਨਵਰੀ ਤੱਕ। ਸੋ ਉਹ ਲੰਮਾ ਪ੍ਰੋਸੈਸ ਆ।
ਤੇ ਆਪਾਂ ਇੱਥੇ ਗੱਲ ਕਰਦੇ ਸੀ ਲੋਕਲ, ਤੇ ਇਹ ਕਹਿੰਦੇ ਬਾਈ ਸਾਨੂੰ ਨਾ ਜੇ ਕੋਈ ਇੱਕ ਤੇ ਕਣਕ ਦਾ ਬੀਜ ਤੇ ਇੱਕ ਤੇਲ ਡੀਜ਼ਲ ਜੇ ਕੋਈ ਆ ਸਕਦਾ ਹਨਾ, ਤੇਲ ਡੀਜ਼ਲ ਪ੍ਰੋਵਾਈਡ ਕਰਵਾ ਸਕਦਾ, ਤੇ ਰੇਹ ਡਾਇਆ ਜਿਹਨੂੰ ਡਾਈ ਕਹਿੰਦੇ ਆ ਹਨਾ, ਯੂਰੀਆ ਦਾ ਤਾਂ ਚਲੋ ਸਸਤਾ ਹੁੰਦਾ, ਡਾਇਆ ਵੀ ਇੱਥੇ ਕਈ ਬੰਦਿਆਂ ਨੂੰ ਜ਼ਰੂਰਤ ਆ। ਤੇ ਮੈਨੂੰ ਬਈ ਕਈ ਬੰਦੇ ਇਦਾਂ ਦੇ ਮਿਲੇ, ਜਿੱਦਾਂ ਇੱਕ ਜ਼ਿਮੀਂਦਾਰ ਮਿਲਿਆ, ਉਹਨੇ 10 ਕਿੱਲੇ ਹਨਾ ਠੇਕੇ ਤੇ ਲਏ ਹੋਏ ਸੀ ਤੇ ਉਹਦੇ 10 ਦੇ 10 ਕਿੱਲੇ ਖਤਮ ਹੋ ਗਏ ਆ ਹਨਾ। ਤੇ ਇਦਾਂ ਦੇ ਜਿਨ੍ਹਾਂ ਨੇ ਠੇਕਿਆਂ ਤੇ ਪੈਲੀਆਂ ਲਈਆਂ ਸੀ, ਉਹਨਾਂ ਦਾ ਸਿਰਫ ਫਸਲ ਨਹੀਂ ਮਰੀ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਠੇਕਾ ਤੇ ਦੇਣਾ ਪੈਣਾ ਉਹਦਾ 5-5 ਲੱਖ, 8-8 ਲੱਖ ਰੁਪਏ ਉਹਨਾਂ ਠੇਕਾ, ਉਹ ਬੰਦਿਆਂ ਦਾ ਬੜਾ ਨੁਕਸਾਨ ਹੋਇਆ। ਇੱਥੇ ਮੈਂ ਇੱਕ ਗੱਲ ਦੱਸਦਾ ਕਿ 99% ਨੁਕਸਾਨ ਜ਼ਿਮੀਂਦਾਰਾਂ ਦਾ ਹੋਇਆ ਆ। ਤੇ ਦੂਜੀ ਗੱਲ ਇੱਥੇ ਮੈਂ ਇੱਕ ਹੋਰ ਦੱਸਦਾ ਕਿ ਮੈਂ 3-4 ਦਿਨ, ਲਗਭਗ 3 ਦਿਨ ਤੋਂ ਇੱਥੇ ਫਿਰ ਰਿਹਾ। ਅੱਜ ਮੈਂ 26 ਸਤੰਬਰ ਦੀ ਗੱਲ ਕਰ ਰਿਹਾ, ਅੱਜ ਮੈਂ 26 ਸਤੰਬਰ ਨੂੰ ਇਹ ਵੀਡੀਓ ਬਣਾ ਰਿਹਾ ਤੇ ਇੱਥੇ ਮੈਂ 24 ਤਰੀਕ ਦਾ ਮੈਂ ਇੱਥੇ ਆਇਆ ਹੋਇਆ। ਤੇ 3 ਦਿਨ ਦੇ ਵਿੱਚ ਮੈਂ ਦੇਖਿਆ ਕਿ ਇੱਥੇ ਬਾਹਲੇ ਕੈਂਪ ਰਹੇ ਨਹੀਂ ਗਏ। ਜਿਹੜੇ ਕੈਂਪ ਸੇਵਾ ਕਰਦੇ ਹੁੰਦੇ ਸੀ ਨਾ, ਉਹ ਕੋਈ ਕੈਂਪ ਨਹੀਂ ਰਿਹਾ। ਸਿਰਫ ਇੱਕ ਅੰਮ੍ਰਿਤਪਾਲ ਹੋਰਾਂ ਦਾ ਆਪ ਤੁਹਾਡਾ ਆਪਣਾ ਕੈਂਪ ਨਾਂ ਦਾ ਉਧਰ ਕੈਂਪ ਲੱਗਿਆ ਹੋਇਆ ਦੇਖਿਆ ਮੈਂ। ਪਿੰਡ ਦਾ ਨਾਮ ਮੈਨੂੰ ਭੁੱਲ ਗਿਆ, ਰਿਆੜ ਪਿੰਡ ਕੋਲੇ ਮੈਂ ਕੈਂਪ ਲੱਗਾ ਹੋਇਆ ਦੇਖਿਆ। ਹੋਰ ਇੱਥੇ ਮੈਨੂੰ ਦਲ ਖਾਲਸਾ ਦੇ ਇੱਥੇ ਕੈਂਪ ਸੀਗੇ, ਹੋਰ ਜਿੰਨੇ ਕੈਂਪ ਜਿਨ੍ਹਾਂ ਬਾਰੇ ਮੈਂ ਜਾਣਦਾ ਸੀ, ਪਰ ਮੈਨੂੰ ਕੋਈ ਕੈਂਪ ਨਹੀਂ ਦਿਖਿਆ ਤੇ ਉਹ ਸਾਰੇ ਕੈਂਪ ਬੰਦ ਹੋ ਗਏ ਆ। ਤੇ ਜਿਹੜੇ ਆਪਣਾ ਲੋਕ ਸੇਵਾ ਕਰਨ ਆਉਂਦੇ ਸੀ ਆਪ ਮੁਹਾਰੇ ਟਰਾਲੀਆਂ ਲੈ ਕੇ, ਉਹ ਵੀ ਬਹੁਤ ਜ਼ਿਆਦਾ ਘਟ ਗਿਆ। ਅੱਗੇ ਜੇ 1000 ਟਰਾਲੀ ਆਉਂਦੀ ਸੀ ਤੇ ਹੁਣ 10 ਵੀ ਨਹੀਂ ਆਉਂਦੀਆਂ ਹਨਾ। ਸੋ ਮੇਰੀ ਤੁਹਾਨੂੰ ਇਹ ਬੇਨਤੀ ਹੈ, ਜੇ ਤੁਸੀਂ ਸੁਣਦੇ ਹੋ, ਇੱਥੇ ਕਈ ਬੰਦਿਆਂ ਨੇ ਮੇਰੇ ਤੱਕ ਜਾਂ ਕਿਸੇ ਤੱਕ ਵੀ ਜੇ ਕਿਸੇ ਤੱਕ ਅਪਰੋਚ ਕੀਤੀ, ਤਾਂ ਤੁਹਾਨੂੰ ਬੇਨਤੀ ਹੈ ਕਿ ਇੱਥੇ ਕਣਕ ਦੇ ਬੀਜ ਦੀ ਤੇ ਡੀਜ਼ਲ ਦੀ ਫਿਲਹਾਲ ਜ਼ਰੂਰਤ ਆ, ਹੋਰ ਕਿਸੇ ਚੀਜ਼ ਦੀ ਇੰਨੀ ਜ਼ਰੂਰਤ ਨਹੀਂ ਹੈਗੀ। ਸੋ ਜੇ ਕੋਈ ਵੀਰ ਮਦਦ ਭੇਜਣਾ ਚਾਹੁੰਦਾ ਤੇ ਉਸ ਵਾਰਸ ਪੰਜਾਬ ਦੇ ਵਾਲਿਆਂ ਨਾਲ ਵੀ ਸੰਪਰਕ ਕਰ ਸਕਦਾ, ਮੇਰੇ ਨਾਲ ਸੰਪਰਕ ਕਰ ਸਕਦਾ, ਮੈਂ ਉਹਨਾਂ ਦਾ ਕੰਟੈਕਟ ਨੰਬਰ ਦੇ ਦਾਂਗਾ। ਆ ਕੇ ਸਿੱਧੀ ਮਦਦ ਲੋੜਵੰਦਾਂ ਤੱਕ ਪੁੱਜਦੀ ਕੀਤੀ ਜਾਵੇ, ਕਿਉਂਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਮੈਂ ਦੇਖਿਆ ਮਕਾਨਾਂ ਨੂੰ ਤਰੇੜਾਂ ਆਈਆਂ ਹੋਈਆਂ ਦੇਖੀਆਂ, ਤੇ ਜਿਨ੍ਹਾਂ ਦੇ ਘਰਾਂ ਵਿੱਚ 10-10 ਫੁੱਟ ਪਾਣੀ ਚੜ੍ਹ ਗਿਆ, ਉਹਨਾਂ ਦੇ ਕਣਕ ਵਾਲੇ ਢੋਲ ਆ ਜਿਹੜੇ ਉਹ ਖਰਾਬ ਹੋ ਗਏ ਬਿਲਕੁਲ, ਤੇ ਉਹਨਾਂ ਦਾ ਬੀਜ ਉਹਨਾਂ ਕੋਲ ਇਸ ਸਮੇਂ ਉਪਲਬਧ ਨਹੀਂ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।